ਦੋਸਤੋ, ਮੈਂ ਤੁਹਾਨੂੰ ਦਿਖਾ ਰਿਹਾ ਹਾਂ ਜੀ ਇਹ ਅੱਡਾ ਪਿੰਡ ਵੱਡੇ ਸਭਰਾ ਦਾ ਜਿਹੜਾ ਜੀ ਸਾਫ ਸਫਾਈ ਹੋਈ ਆ। ਵੀਰ ਜੀ, ਵੀਡੀਓ ਸ਼ੇਅਰ ਕਰਿਆ ਜੇ, ਕਮੈਂਟਾਂ 'ਚ ਜਵਾਬ ਦਿਆ ਜੇ। ਜਿਹੜਾ ਇਹ ਕੰਮ ਕੀਤਾ ਰਿਹਾ ਵੀਰਾਂ ਵੱਲੋਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੀ, ਪਿੰਡ ਵਾਲਿਆਂ ਦੇ ਰਲ ਮਿਲ ਕੇ ਜੀ, ਜਿਹੜਾ ਆਪਣਾ ਅੱਡੇ ਦੀ ਸਾਫ ਸਫਾਈ ਹੋਈ ਆ, ਜਿਹੜਾ ਅੱਡਾ ਨਜ਼ਰ ਨਹੀਂ ਸੀ ਆਉਂਦਾ, ਪ੍ਰਸ਼ਾਸਨ ਦੇ ਅਧਿਕਾਰੀਆਂ ਨੇ, ਪਿੰਡ ਵਾਸੀਆਂ ਨੇ ਰਲ ਰਲ ਮਿਲ ਕੇ ਵੀ ਸਫਾਈ ਕੀਤੀ ਜਾ ਰਹੀ ਆ ਜੀ। ਬਾਕੀ ਸਾਰੀ ਜਾਣਕਾਰੀ ਆਪਾਂ ਨੂੰ ਵੀਰ ਵੀ ਦੇਣਗੇ। ਬਲਾਕ ਪ੍ਰਧਾਨ ਅਵਤਾਰ ਸਿੰਘ ਜੀ ਨਾਲ ਹੋਰ ਵੀ ਸਮੁੱਚੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਇੱਥੇ ਪਹੁੰਚੀ ਹੈ ਜੀ, ਹੋਰ ਵੀ ਸੱਜਣ ਮਿੱਤਰ ਜਿੰਨੇ ਇੱਥੇ ਪਹੁੰਚੇ ਆ ਜੀ। ਵੇਖੋ ਸਫਾਈ ਕੀਤੀ ਜਾ ਰਹੀ ਆ, ਬੱਸ ਅੱਡੇ ਨੂੰ ਰੰਗ ਕੀਤਾ ਜਾ ਰਿਹਾ ਬਾਈ ਜੀ। ਜਿਹੜਾ ਨਲਕਾ ਨਜ਼ਰ ਨਹੀਂ ਸੀ ਆਉਂਦਾ ਪਾਣੀ ਪੀਣ ਵਾਲਾ, ਉਹ ਵੀ ਨਜ਼ਰ ਆਉਣ ਲੱਗ ਪਿਆ ਜੀ। ਤੇ ਦੇਖੋ ਜਿਹੜੇ ਪਿੰਡ ਵਾਸੀ ਨਾਲ ਹੋਰ ਵੀ ਵੀਰ ਆ ਜੀ। ਬਾਕੀ ਕਮੈਂਟਾਂ 'ਚ ਵੀ ਇਹ ਵਧੀਆ ਹੋਇਆ, ਕਿਉਂਕਿ ਇੱਕ ਜਾਮ ਦਾ ਕਾਰਨ ਬਣਦਾ ਸੀ, ਕਿਉਂਕਿ ਜੇ ਬੜੀਆਂ ਪੁਰਾਣੇ ਸਮੇਂ ਤੋਂ ਜਿਹੜੀਆਂ ਇੱਥੇ ਦੁਕਾਨਾਂ ਖੋਖੇ ਲਾਏ ਸੀ ਬਾਈਆਂ ਨੇ, ਤੇ ਉਹ ਜਿਹੜੇ ਚੁਕਾਏ ਗਏ ਆ ਜੀ। ਤੇ ਇਸੇ ਤਰ੍ਹਾਂ ਸਾਰਾ ਹੀ ਕੰਮ ਅਸੀਂ ਤਾਂ ਕਹਿੰਦੇ ਆ ਵੀ ਸਿਰੇ ਤੱਕ ਬਾਈ ਜੀ ਇਸੇ ਤਰ੍ਹਾਂ ਸਾਫ ਸਫਾਈ ਹੋ ਜੇ, ਕਿਉਂਕਿ ਹਰ ਇੱਕ ਵੀਰ ਨੂੰ ਪਤਾ ਹੈ ਵੀ ਇਹ ਪਿੰਡ ਨੂੰ ਆਪਾਂ ਸੋਨੇ ਦੀ ਚਿੜੀ ਜਿਹੜਾ ਆਪਣਾ ਅੱਡਾ ਹੈ ਜੀ ਕਿਵੇਂ ਬਣਾਉਣਾ ਹੈ ਨਾ। ਤੇ ਸਫਾਈ ਸਭ ਤੋਂ ਬਾਈ ਜੀ ਚੰਗੀ ਗੱਲ ਆ, ਤੇ ਸਫਾਈ ਕਰੋ।
ਹਾਂਜੀ ਲਵਪ੍ਰੀਤ ਸਿੰਘ ਜੀ, ਪਹਿਲੋਂ ਸਾਰੀ ਦਿਓ ਜਾਣਕਾਰੀ, ਜਿਹੜਾ ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਆਮ ਆਦਮੀ ਪਾਰਟੀ ਟੀਮ ਸਭਰਾ ਵੱਲੋਂ ਵਿਕਾਸ ਕਾਰਜਾਂ ਦੀ ਲੜੀ ਚੱਲਦੇ ਇੱਕ ਵਿਕਾਸ ਸਭਰਾ ਬੱਸ ਅੱਡੇ ਦਾ ਹੋਰ ਸ਼ੁਰੂ ਕੀਤਾ ਗਿਆ, ਜਿਸ ਤਹਿਤ ਇੱਥੇ ਨਜਾਇਜ਼ ਤੌਰ ਤੇ ਲੱਗੀਆਂ ਦੁਕਾਨਾਂ ਜਿਹੜੀਆਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੁਕਾਇਆ ਗਿਆ ਵਾ। ਹੁਣ ਅਸੀਂ ਇਹਨੂੰ ਜਿਹੜਾ ਵੀ ਇਹਦਾ ਰੈਨੋਵੇਟ ਹੋਣ ਦਾ ਕੰਮ ਆ ਸਾਰਾ ਕੰਪਲੀਟ ਕਰਕੇ ਤੇ ਇਹਨੂੰ ਜਿਹੜਾ ਬੱਸ ਅੱਡੇ ਨੂੰ ਹਾਲਤ ਜਿਹੜੀ ਬਹੁਤੀ ਮਾੜੀ ਸੀ, ਇਹਨੂੰ ਸੋਹਣਾ ਬਣਾਵਾਂਗੇ। ਹੋਰ ਵੀ ਪਿੰਡ ਦੇ ਵਿੱਚ ਜਿਹੜੇ ਕੰਮ ਆ ਉਹ ਲਗਾਤਾਰ ਜਾਰੀ ਰਹਿਣਗੇ ਤੇ ਸਮੁੱਚੀ ਆਮ ਆਦਮੀ ਪਾਰਟੀ ਟੀਮ ਔਰ ਸਮੁੱਚੇ ਨਗਰ ਵੱਲੋਂ ਸਾਨੂੰ ਬਹੁਤ ਸਹਿਯੋਗ ਆ।
ਬਿਲਕੁਲ ਜੀ ਬਿਲਕੁਲ। ਤੇ ਬਾਕੀ ਰੰਗ ਰੂੰਗ ਦਾ ਕੰਮ ਵੀ ਜੀ ਪਿੱਛੇ ਸ਼ੁਰੂ ਹੋ ਪਿਆ ਜੀ?
ਸਾਰਾ ਕੰਮ ਚੱਲ ਰਿਹਾ, ਉਹ ਤੁਸੀਂ ਵੇਖ ਹੀ ਲਿਆ।
ਬਿਲਕੁਲ ਜੀ ਬਿਲਕੁਲ। ਬਾਕੀ ਆਪਾਂ ਵੀਰ ਜਾਣਕਾਰੀ ਦੇਣਗੇ, ਵੀਰ ਸਾਡੇ ਜਸਪਾਲ ਸਿੰਘ ਜੀ। ਪ੍ਰਧਾਨ ਸਾਹਿਬ ਜੀ, ਦਿਓ ਜਾਣਕਾਰੀ, ਜਦੋਂ ਵੀ ਪਿੰਡ ਦੇ ਵਿੱਚ ਕਦੇ ਵੀ ਇਹ ਕਾਰਜਾਂ ਦਾ ਜਿਹੜਾ ਕੰਮ ਆਉਂਦਾ ਵੀ ਕੀ ਕਹਿਣਾ ਚਾਹੁੰਦੇ ਹੋ ਉਸ ਸਾਫ ਸਫਾਈ ਬਾਰੇ ਜਿਹੜਾ ਅੱਜ ਕੀਤਾ ਗਿਆ ਜੀ?
ਇਹਦੇ ਵਿੱਚ ਨਾ ਜੀ ਅਸੀਂ ਕਾਫੀ ਦਿਨਾਂ ਤੋਂ ਲੱਗੇ ਸੀ, ਕੁਝ ਕੰਮ ਰਹਿ ਗਿਆ ਸੀ, ਉਹ ਉਪਰਾਲਾ ਕਰਕੇ ਅੱਜ ਪ੍ਰਸ਼ਾਸਨ ਦੇ ਨਾਲ ਸਾਡੇ ਸਹਿਯੋਗ ਦਿੱਤਾ ਵਾ। ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਨਾਲ ਸੀਗੀ ਤੇ ਸਾਰੇ ਭਰਾਵਾਂ ਨੇ ਸਹਿਯੋਗ ਦਿੱਤਾ ਵਾ। ਜਿਹੜਾ ਕੰਮ ਰਹਿੰਦਾ ਸੀਗਾ ਉਹਨੂੰ ਵੀ ਸਿਰੇ ਚਾੜ੍ਹ ਕੇ ਖੋਖੇ ਕਰਕੇ ਚੁਕਾ ਕੇ ਇਹਨੂੰ ਬੱਸ ਸਟੈਂਡ ਨੂੰ ਜਿਹੜਾ ਵਾ ਇੱਕ ਸਾਡੀਆਂ ਧੀਆਂ ਭੈਣਾਂ ਇੱਥੇ ਬਹਿੰਦੀਆਂ ਵਾ, ਇਹਨੂੰ ਇੱਕ ਵਧੀਆ ਦਰਜੇ ਦਾ ਰੂਪ ਦੇ ਕੇ ਰੰਗ ਕਰਵਾ ਕੇ ਜੀ। ਸਾਡੇ ਨਾਲ ਸਾਡੇ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਵੀ ਖੜੇ ਆ, ਗੁਰਸੇਵਕ ਸਿੰਘ ਮੈਂਬਰ ਪੰਚਾਇਤ ਆ, ਮੇਰਾ ਵੀਰ ਸੜਕ ਪ੍ਰਧਾਨ ਮਨਜਿੰਦਰ ਸਿੰਘ ਆ, ਆਹ ਸਾਡੇ ਵੀਰ, ਇਹਨਾਂ ਨੇ ਅੱਜ ਬਹੁਤ ਸਹਿਯੋਗ ਦਿੱਤਾ। ਉਹਦੇ ਵਿੱਚ ਜਿਹੜੇ ਰੇਹੜੀ ਫੋੜੀ ਵਾਲੇ, ਅਸੀਂ ਕਿਸੇ ਦੇ ਮਤਲਬ ਖਿਲਾਫ ਨਹੀਂ ਗੇ। ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਆਪਣੀ ਕੋਈ ਜਗ੍ਹਾ ਵੇਖੋ, ਬੱਸ ਸਟੈਂਡ ਤੇ ਕਮ ਸੇ ਕਮ ਇੱਥੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ ਇੱਥੇ ਆ ਕੇ ਖਲੋਂਦੇ ਆ। ਇੱਥੇ ਕੋਈ ਮੁਸ਼ਕਲ ਨਾ ਆਵੇ। ਤੁਸੀਂ ਸਾਈਡ ਤੇ ਲਾ ਕੇ ਆਪਦੀ ਕਮਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਇਸ ਪਿੰਡ ਦੇ ਵਿੱਚ ਦੋ ਸਕੂਲ ਆ, ਕਰੀਬ ਮਿਨੀਮਮ 700-800 ਬੱਚਾ ਇੱਥੇ ਆਉਂਦਾ ਵਾ, ਮੁੰਡੇ ਕੁੜੀਆਂ ਆਉਂਦੇ ਆ। ਜਦੋਂ ਛੁੱਟੀ ਹੁੰਦੀ ਆ, ਇੱਕ ਤਾਂ ਸਾਡੇ ਨਾਲ ਸਕੂਲ ਆ, ਉਹ ਬੱਚੇ ਜਦੋਂ ਲੰਘਦੇ ਆ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ। ਅਸੀਂ ਕਿਸੇ ਦੇ ਖਿਲਾਫ ਨਹੀਂ, ਜਿਹਨੇ ਵੀ ਕਮਾਈ ਕਰਨੀ ਆਪਦਾ ਸਾਈਡ ਤੇ ਰੇਹੜੀ ਲਾ ਕੇ ਆਪਦਾ ਕੰਮ ਕਰੇ, ਬੱਸ ਸਟੈਂਡ ਤੇ ਕਿਸੇ ਨੂੰ ਨਜਾਇਜ਼ ਕਬਜ਼ਾ ਨਹੀਂ ਕਰਨਾ।
ਵਾਹ ਜੀ ਵਾਹ, ਬਿਲਕੁਲ ਜੀ, ਖਰੀ ਗੱਲ ਹੈ, ਕਿਉਂਕਿ ਜਦੋਂ ਛੁੱਟੀ ਦਾ ਟਾਈਮ ਹੁੰਦਾ ਸੀ, ਆਮ ਆਪਾਂ ਦੇਖਿਆ ਜਾਂਦਾ ਵੀ ਮੰਡੀਰ ਖਾਨਾ, ਭਈਏ, ਹੋਰ ਬੜੇ ਬੰਦੇ ਜਿਹੜੇ ਬਿਨਾਂ ਕੰਮ ਤੋਂ ਬਾਈ ਜੀ ਖੜੇ ਰਹਿੰਦੇ ਸੀ। ਬਾਕੀ ਸਾਡੇ ਬਲਾਕ ਪ੍ਰਧਾਨ ਜੀ, ਇਹਨਾਂ ਦਾ ਵੀ ਸਾਰੇ ਵੀਰਾਂ ਦਾ ਰਲ ਮਿਲ ਕੇ ਬਹੁਤ ਸਹਿਯੋਗ ਆ। ਦੇਖੋ ਸਮੁੱਚੀ ਕਰੀਬ, ਪ੍ਰਧਾਨ ਜੀ, ਦਿਓ ਥੋੜੀ ਜਿਹੀ ਜਾਣਕਾਰੀ, ਜਿਹੜਾ ਅੱਜ ਸਾਫ ਸਫਾਈ ਦਾ ਕੰਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਹੀ ਰਹੇ ਆ, ਬੱਸ ਸਟੈਂਡ ਦੀ ਬਹੁਤ ਖਸਤਾ ਹਾਲ ਸੀ। ਸਾਡੇ ਸਭਰਾ ਦੇ ਵਿੱਚ ਕੋਈ ਬਹਿਣ ਦਾ ਹੈ ਨਹੀਂ, ਇੰਤਜ਼ਾਮ ਨਹੀਂ ਹੈਗਾ। ਅਗਲੇ ਬੰਨੇ ਦੁਕਾਨਾਂ ਕਬਜ਼ੇ ਕੀਤੇ ਹੋਏ ਸੀ। ਉਹ ਅੱਜ ਸਾਰੇ ਰਲ ਮਿਲ ਕੇ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੇ ਸਹਿਯੋਗ ਨਾਲ ਹੀ ਅਸੀਂ ਸਾਰਾ ਖਾਲੀ ਕਰਵਾਤਾ। ਇਹਨੂੰ ਲੌਕ ਟਾਇਲ ਲਾ ਕੇ, ਰੰਗ ਰੋਗਨ ਕਰਕੇ ਕੋਈ ਪਿੰਡ ਦੀ ਸ਼ਾਨ ਬਣਾਵਾਂਗੇ। ਆਉਣ ਵਾਲਾ ਬਾਹਰੋਂ ਵੀ ਸਾਡਾ ਜਿਹੜਾ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ, ਵੇਖ ਕੇ ਤੇ ਜੋ ਸ਼ਲਾਘਾ ਕਰੇ।
ਵਾਹ ਜੀ ਵਾਹ, ਬਿਲਕੁਲ ਜੀ, ਵਾਕਿਆ ਹੀ ਸਿਆਣਿਆਂ ਦੀ ਗੱਲ ਸੱਚੀ ਆ ਇਹ। ਬਟ ਬੱਸ ਅੱਡੇ ਜਦੋਂ ਤੰਬੂ ਲੱਗੇ ਹੁੰਦੇ ਆ ਜੀ, ਅੱਗੇ ਨਹੀਂ ਸੀ ਨਜ਼ਰ ਆਉਂਦਾ। ਬਹੁਤ ਵਧੀਆ ਕੰਮ ਕੀਤਾ ਵੀਰਾਂ ਨੇ, ਜੋ ਵੀ ਰਲ ਮਿਲ ਕੇ ਕੀਤਾ ਜੀ। ਬਾਕੀ ਕਰੋ ਵੀਡੀਓ ਸ਼ੇਅਰ ਜੀ।